ਸੋ ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ। ਦੱਸੀਏ ਕਿ ਗੁਰਦਾਸਪੁਰ ਤੋਂ ਦਿੱਲੀ ਜਾ ਰਹੀ ਇੱਕ ਸਵਿਫਟ ਡਿਜ਼ਾਇਰ ਕਾਰ ਦਾ ਟਾਇਰ ਫਟ ਜਾਂਦਾ ਹੈ, ਜਿਸ ਨਾਲ ਕਾਰ ਬੇਕਾਬੂ ਹੋ ਕੇ ਪੁਲ ਤੋਂ ਹੇਠਾਂ ਜਾ ਡਿੱਗਦੀ ਹੈ। ਕਾਰ ਦੇ ਵਿੱਚ ਸਵਾਰ ਬੀਐਸਐਫ ਜਵਾਨ ਦੇ ਸੱਟਾਂ ਲੱਗੀਆਂ ਨੇ, ਜਦਕਿ ਉਹਨਾਂ ਦੀ ਪਤਨੀ ਠੀਕ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ ਕਿ ਗੱਡੀ ਨੂੰ ਬਜਰੰਗ ਸਹਾਇ ਚਲਾ ਰਹੇ ਸਨ। ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਸਵਾਰ ਸੀ, ਜੋ ਗੁਰਦਾਸਪੁਰ ਬੀਐਸਐਫ ਬਟਾਲੀਅਨ ਦੇ ਵਿੱਚ ਤੈਨਾਤ ਨੇ, ਜੋ ਗੁਰਦਾਸਪੁਰ ਤੋਂ ਦਿੱਲੀ ਜਾ ਰਹੇ ਸਨ। ਗੁਰਾਇਆ ਪੁਲ ਦੇ ਉੱਤੇ ਜਦੋਂ ਚੜਨ ਲੱਗੇ ਤਾਂ ਕਾਰ ਦਾ ਟਾਇਰ ਫਟ ਗਿਆ ਤੇ ਕਾਰ ਹਾਈਵੇ ਤੇ ਲੱਗੇ ਲੋਹੇ ਦੀ ਰੇਲਿੰਗ ਤੋੜ ਕੇ ਪੁਲ ਤੋਂ ਹੇਠਾਂ ਡਿੱਗੀ। ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਕਾਰ ਸਵਾਰ ਬਜਰੰਗ ਸਹਾਇ ਦੇ ਸੱਟਾਂ ਲੱਗੀਆਂ ਨੇ। ਇੱਥੇ ਇਨਸਾਨੀਅਤ ਦੀ ਮਿਸਾਲ ਹੀ ਉਦੋਂ ਵੇਖਣ ਨੂੰ ਮਿਲੀ ਜਦੋਂ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਜ਼ਖਮੀ ਨੂੰ ਫੌਰੀ ਤੌਰ ਤੇ ਆਪਣੀ ਗੱਡੀ ਦੇ ਵਿੱਚ ਪਾ ਕੇ ਫਰਸਟ ਏਡ ਦਿੱਤੀ ਗਈ ਅਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਫੌਰੀ ਇਲਾਜ ਕਾਰਨ ਹੈ ਜਿਹੜਾ ਹਾਦਸੇ ਤੋਂ ਬਾਅਦ ਗੁਰਾਇਆਂ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.
ਹਾਂਜੀ ਭਾਜੀ।
ਭਾਈ, ਕੀ ਨਾਮ ਤੁਹਾਡਾ?
ਮੇਰਾ ਮਨਜਿੰਦਰ ਸਿੰਘ ਨਾਂ ਹੈ ਜੀ। ਫਗਵਾੜੇ ਤੋਂ ਆਉਂਦੇ ਪਏ ਸੀਗੇ।
ਹਾਂਜੀ।
ਤੇ ਸਾਡੇ ਮੂਹਰੇ ਗੱਡੀ ਡਿੱਗੀ, ਉੱਪਰੋਂ ਆਈ ਆ ਬ੍ਰਿਜ ਤੋਂ ਉੱਪਰੋਂ।
ਹਾਂਜੀ।
ਤੇ ਬਾਕੀ ਸਭ ਬਚਾਅ ਹੋ ਗਿਆ, ਸਿਰ ਤੇ ਸੱਟ ਲੱਗੀ ਆ।
ਹਾਂਜੀ।
ਤੇ ਪਠਾਨਕੋਟ ਤੋਂ ਆ ਰਹੇ ਆ ਤੇ ਦਿੱਲੀ ਜਾਣਾ ਸੀਗਾ ਇਹਨੇ ਜੀ।
ਅੱਛਾ ਜੀ।
ਤੇ ਟਾਇਰ ਦੀ ਵਜ੍ਹਾ ਨਾਲ ਫਟ ਗਈ ਆ ਇਹ। ਟਾਇਰ ਫਟ, ਹਾਂਜੀ, ਟਾਇਰ ਫਟ ਗਿਆ ਜੀ।
ਟਾਇਰ ਫਟਿਆ ਜੀ? ਹਸਬੈਂਡ ਵਾਈਫ ਸੀਗੇ ਜੀ ਦੋਨੇ ਵਿੱਚ?
ਹਾਂਜੀ ਹਾਂਜੀ, ਹੈਲਮਟ ਸੀ ਤੇ ਆਰਮੀ 'ਚ ਆ।
ਓਕੇ।
ਹਾਂਜੀ ਹਾਂਜੀ।
ਤੇ ਅਹ, ਤੁਸੀਂ ਆਪਣੀ ਪ੍ਰਾਈਵੇਟ ਗੱਡੀ ਵਿੱਚ ਦੋਨਾਂ ਨੂੰ ਲੈ ਕੇ ਆਏ ਆ?
ਹਾਂ ਹਾਂਜੀ ਹਾਂਜੀ, ਆਪਣੀ ਪ੍ਰਾਈਵੇਟ ਗੱਡੀ ਲੈ ਕੇ ਆਏ, ਪਿੱਛੇ ਮਗਰ ਆਉਂਦੇ ਪਏ ਸੀਗੇ।
ਅੱਛਾ ਜੀ।
ਅਸੀਂ ਭਾਈ ਮਤੀ ਦਾਸ ਕਾਲਜ ਦੇ ਆਂ ਤੇ ਪ੍ਰਿੰਸੀਪਲ ਹੁਣੀ ਨਾਲ ਸੀ ਸਾਡੇ, ਉਹਦਾ ਹੈਲਪ ਕੀਤੀ ਤੇ ਇੱਥੇ ਲਿਆਂਦੇ ਆ ਜੀ।
ਓਕੇ। ਹਾਂ। ਕਈ ਲੋਕ ਜਿੱਦਾਂ ਹੁਣ ਅੱਜ ਦਾ ਹਾਦਸਾ ਵਾਪਰਦਾ ਅਹ, ਹੱਥ ਨਹੀਂ ਪਾਉਂਦੇ ਹੈਗੇ।
ਨਹੀਂ ਜੀ, ਨਹੀਂ ਜੀ, ਕੋਈ ਨਹੀਂ ਲੱਗ ਗਿਆ, ਸਾਰੇ ਮੂਵੀਆਂ ਬਣਾਉਂਦੇ, ਕੋਈ ਫੋਨ ਨਹੀਂ ਕਰਦਾ ਜੀ।
ਹਾਂਜੀ।
ਆਪ ਦੇਖਿਆ, ਦਾਦਾ ਫੋਨ ਕਰ ਲੈਂਦੇ ਆ।
ਤੁਸੀਂ ਇਨਸਾਨੀਅਤ ਨਾਤੇ ਅੱਜ ਫਰਜ਼ ਸਮਝਦੇ ਹੋਏ ਟਾਈਮ ਤੇ ਹੁਣ ਹਸਪੀਟਲ ਲੈ ਕੇ ਆਏ ਇਹਨਾਂ ਨੂੰ?
ਹਾਂਜੀ ਹਾਂਜੀ, ਹਸਪੀਟਲ ਲਿਆਂਦਾ ਜੀ। ਹੁਣ ਠੀਕ ਠਾਕ।
ਓਕੇ, ਠੀਕ ਹੈ ਹੁਣ ਦੋਨੇ?
ਹਾਂਜੀ, ਹੁਣ ਠੀਕ ਹੈ ਜੀ, ਹੁਣ ਠੀਕ ਹੈ।
ਕਿੰਨੀ ਕੁ ਏਜ ਹੈ ਜੀ ਦੋਨਾਂ ਦੀ?
ਇਹ ਪੰਜਾਹ ਥੱਲੇ ਹੀ ਹੈ ਜੀ।
ਆਈਡੀਆ? ਓਕੇ।
ਹਾਂਜੀ ਹਾਂਜੀ।
ਟਾਇਰ ਫਟਣ ਨਾਲ ਇਹ ਗੱਲਬਾਤ ਕਰ ਰਹੇ ਸੀ ਤੁਹਾਡੇ ਨਾਲ?
ਤੇ ਹਾਂਜੀ, ਟਾਇਰ ਫਟਣ ਹੋ ਗਿਆ ਜੀ। ਹਾਂਜੀ, ਗੱਲਬਾਤ ਠੀਕ ਠਾਕ ਹੈ ਜੀ, ਵਧੀਆ ਜੀ।
ਠੀਕ ਹੈ,
ਹਾਂਜੀ, ਓਕੇ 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 ਜੀ।
ਧੰਨਵਾਦ ਤੁਹਾਡਾ ਵੀ ਤੁਸੀਂ ਲੈ ਕੇ ਆਏ ਗੱਡੀ ਦੇ ਵਿੱਚ ਆਪਣੀ ਪਾ ਕੇ। ਹਾਂਜੀ ਸਰ ਜੀ, ਭਾਜੀ ਇੱਕ ਐਕਸੀਡੈਂਟ ਹੋਇਆ ਜੀ ਗੱਡੀ ਦਾ, ਦੱਸਿਓ ਕੀ ਇਹ ਮਾਮਲਾ ਸਾਰਾ।
ਇਹਦੇ ਵਿੱਚ ਇਸ ਤਰ੍ਹਾਂ ਸੀਗਾ ਜੀ, ਇਹ ਹਸਬੈਂਡ ਵਾਈਫ ਸੀਗੇ ਦੋਨੋਂ, ਜੋ ਕਿ ਸਵਿਫਟ ਡਿਜ਼ਾਇਰ ਸੀਗੀ, ਰਾਜਸਥਾਨ ਨੰਬਰ। ਇਹ ਪਠਾਨਕੋਟ ਤੋਂ ਆ ਰਹੇ ਸੀਗੇ, ਇੱਧਰ ਲੁਧਿਆਣੇ ਸਾਈਡ ਜਾ ਰਹੇ ਸੀਗੇ। ਅਸਿਸਟੈਂਟ ਕਮਾਂਡੈਂਟ ਨੇ ਜੀ, ਜਿੱਦਾਂ ਉਹਨਾਂ ਨੇ ਦੱਸਿਆ ਕਿ ਮੈਂ ਬੀਐਸਐਫ ਬਟਾਲੀਅਨ ਦੇ ਵਿੱਚ ਹਾਂ ਜੀ, ਅਸਿਸਟੈਂਟ ਕਮਾਂਡੈਂਟ। ਤੇ ਉਹਨਾਂ ਨੇ ਦੱਸਿਆ ਕਿ ਮੇਰੇ ਅ, ਜਿਹੜਾ ਗੱਡੀ ਦਾ ਟਾਇਰ ਫਟਣ ਕਾਰਨ ਇਹ ਗੱਡੀ ਪਲਟੀ ਹੈ ਜੀ। ਪਰ ਬਚਾਅ ਇਸ ਚੀਜ਼ ਦਾ ਬਹੁਤ ਰਿਹਾ ਕਿ ਉਹਨਾਂ ਦੇ ਕੋਈ ਮੇਜਰ ਇੰਜਰੀ ਨਹੀਂ ਆਈ, ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਪਿੱਛੋਂ ਆ ਰਹੇ ਭਾਈ ਮਤੀ ਦਾਸ ਕਾਲਜ ਦੇ ਬਿੰਦੂ ਬਾਲਾ ਜੀ ਪ੍ਰਿੰਸੀਪਲ ਸੀਗੇ, ਉਹ ਪਿੱਛੋਂ ਆ ਰਹੇ ਸੀ। ਉਹਨਾਂ ਨੇ ਮੌਕੇ ਤੇ ਹੀ ਫਸਟ ਏਡ ਦੇ ਕੇ ਉਹਨਾਂ ਨੂੰ ਆਪਣੀ ਪ੍ਰਾਈਵੇਟ ਗੱਡੀ ਰਾਹੀਂ ਰਾਇਲ ਹਸਪਤਾਲ ਪ੍ਰਾਈਵੇਟ ਹੈ ਜੋ ਗੁਰਾਇਆ, ਇੱਥੇ ਐਡਮਿਟ ਕਰਵਾ ਦਿੱਤਾ, ਜਿੱਥੇ ਉਹਨਾਂ ਨੇ ਅਸੀਂ ਦੇਖਣ ਆਏ ਤੇ ਉਹਨਾਂ ਨੇ ਦੱਸਿਆ ਵੀ ਠੀਕ ਨੇ, ਬਿਲਕੁਲ ਸਹੀ ਨੇ।
ਸ਼ਨਾਖਤ ਇਹਨਾਂ ਦੀ ਸੀਗੀ ਜੀ, ਅਹ, ਅਹ, ਕੀ ਨਾਮ ਵਗੈਰਾ ਕੀ ਹੈ ਜੀ ਇਹਨਾਂ ਦਾ?
ਇਹਨਾਂ ਦਾ ਨਾਂ ਹੈਗਾ ਜੀ ਬਜਰੰਗ ਸਹਾਇ ਨੇ ਜੀ, ਜਿਹੜੇ ਆ ਬਜਰੰਗ ਸਹਾਇ ਸਨ of Chhotu ਲਾਲ। ਇਹ ਸਰਕਾਰੀ ਆਪਣੇ EMPLOYEE ਨੇ, ਸੈਂਟਰ ਦੇ ਬੀਐਸਐਫ 'ਚ ਨੇ।
ਤੇ ਇਹਨਾਂ- ਨਾਲ ਕੌਣ ਸੀਗੇ ਜੀ ਇਹਨਾਂ ਦੇ?
ਤੇ ਨਾਲ ਉਹਨਾਂ ਦੇ ਵਾਈਫ ਸੀਗੇ ਜੀ ਮੈਮ। ਮੈਮ ਹਾਂਜੀ, ਉਹਨਾਂ ਨੇ ਦੱਸਿਆ ਵੀ ਠੀਕ ਨੇ।
ਠੀਕ ਹੈ ਜੀ ਹੁਣ ਦੋਨੋਂ?
ਬਾਕੀ ਇਸ ਸੰਬੰਧੀ ਅਸੀਂ ਥਾਣਾ ਫਿਲੌਰ, ਸੌਰੀ, ਗੁਰਾਇਆ ਥਾਣੇ ਨੂੰ ਇਨਫੋਰਮ ਕਰ ਦਿੱਤਾ ਹੈ। ਸੁਰਿੰਦਰਪਾਲ ਜੀ ਨੂੰ ਇਨਫੋਰਮ ਹੋ ਗਿਆ ਜੀ। ਮੌਕੇ ਤੇ ਈਆਰਬੀ ਇੱਕ ਸੌ ਬਾਰਾਂ ਗੁਰਾਇਆ ਵਾਲੀ ਵੀ ਪਹੁੰਚ ਗਈ ਹੈ।
ਆ ਤੁਸੀਂ ਦੇਖਿਆ ਜਿਵੇਂ ਅਹ, ਇੱਕ ਪ੍ਰਾਈਵੇਟ ਗੱਡੀ ਵਾਲਿਆਂ ਨੇ ਅਹ, ਆਪਣੀ ਦਲੇਰੀ ਦਿਖਾਈ ਹੈ, ਕਿਉਂਕਿ ਐਕਸੀਡੈਂਟ ਕੇਸ ਦੇ ਅਸੀਂ ਅਕਸਰ ਦੇਖਦੇ ਹਾਂ ਕਿ ਕੋਈ ਹੱਥ ਨਹੀਂ ਪਾਉਂਦਾ ਹੈਗਾ ਅਹ, ਕਿਸੇ ਇੰਜਰਡ ਨੂੰ ਜਾਂ ਕਿਸੇ ਨੂੰ।
ਜੀ।
ਲੱਗਦਾ ਕਿਤੇ ਨਾ ਕਿਤੇ ਅੱਜ ਇਨਸਾਨੀਅਤ ਦੇ ਤੌਰ ਤੇ ਜਿਹੜਾ ਭਾਈ ਮਤੀ ਦਾਸ ਦੇ ਪ੍ਰਿੰਸੀਪਲ ਹੈ ਜਾਂ ਉਹਨਾਂ ਦੇ ਡਰਾਈਵਰ ਨੇ ਇਨਸਾਨੀਅਤ ਦਿਖਾਈ ਹੈ, ਮੌਕੇ ਤੇ ਫਸਟ ਐਡ ਮਿਲੀ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਉਹਨਾਂ ਨੂੰ ਐਪਰੀਸ਼ੀਏਟ ਕੀਤਾ ਅਸੀਂ ਵੀ ਜਿਸ ਤਰ੍ਹਾਂ ਤੁਸੀਂ ਇਹ ਹਮਦਰਦੀ ਦਿਖਾਈ ਆ ਵੀ ਤੁਸੀਂ ਕੋਈ ਇਹ ਨਹੀਂ ਦੇਖਿਆ ਆਮ ਪਬਲਿਕ ਵਾਂਗੂ ਵੀ ਆਪਾਂ ਫੋਨ ਤੇ ਵੀਡੀਓ ਬਣਾਈਏ ਜਾਂ ਕੁਛ ਕਰੀਏ। ਉਹਨਾਂ ਨੇ ਇੱਕ ਮਿੰਟ ਵਿੱਚ ਉਹਨਾਂ ਨੂੰ ਨਾਲ ਲੈ ਕੇ ਤਾਂ ਉਹਨਾਂ ਦਾ ਫੌਰੀ ਤੌਰ ਤੇ ਫਸਟ ਏਡ ਦੇ ਕੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ, ਨਾ ਕਿ ਉਹਨਾਂ ਨੇ ਕੋਈ ਇਸ ਤਰ੍ਹਾਂ ਦੇਖਿਆ ਵੀ ਆਪਾਂ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪਾਈਏ। ਉਹਨਾਂ ਨੇ ਇੱਕ ਇਨਸਾਨੀਅਤ ਦਿਖਾਈ ਹੈ ਜੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਐਪਰੀਸ਼ੀਏਟ ਕਰਦੇ ਹਾਂ। ਇਦਾਂ ਸਾਰਿਆਂ ਦੀ ਸੋਚ ਹੋਵੇ ਤਾਂ ਮੇਰਾ ਖਿਆਲ ਨਹੀਂ ਵੀ ਕੋਈ ਕੋਈ ਮਿਸ ਹੈਪਨਿੰਗ ਇਦਾਂ ਦੀ ਹੋਵੇ ਜਿਹਦੇ ਵਿੱਚ ਕੋਈ ਇੰਜਰੀ ਹੋਵੇ ਕਿ ਜਾਂ ਕੋਈ ਜਾਨ ਜਾ।